Punjab ਦੇ ਧਾਰਮਿਕ ਤੇ ਰਾਜਸੀ ਗਲਿਆਰਿਆਂ ਦੇ ਵਿੱਚ ਅੱਜ ਜੇਕਰ ਕੇਂਦਰ ਬਿੰਦੂ ਵਜੋਂ ਦੇਖੀਏ ਤਾਂ Shiromani Akali Dal ਦੀ ਕਾਫੀ ਵੱਡੇ ਪੱਧਰ ਉੱਤੇ ਚਰਚਾ ਹੈ। ਇੱਥੇ ਸਵਾਲ ਹੈ ਕਿ ਕੋਰ ਕਮੇਟੀ ਦੀ ਜਿਹੜੀ ਬੈਠਕ ਹੈ Shiromani Akali Dal ਵੱਲੋਂ ਅੱਜ ਉਹ ਬਾਅਦ ਦੁਪਹਿਰ ਭਾਵੇਂ ਸੱਦ ਲਈ ਗਈ ਹੈ, ਪਰ ਜਿਹੜਾ ਨਾਲ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ Akali Dal ਦੀ ਵਰਕਿੰਗ ਕਮੇਟੀ ਦੀ ਜਿਹੜੀ ਬੈਠਕ ਹੈ ਉਹ ਕਦੋਂ ਹੋਏਗੀ, ਕਿਉਂਕਿ Jathedar ਸ੍ਰੀ Akal Takht Sahib ਵੱਲੋਂ ਜਿਹੜਾ ਪਿਛਲੇ ਦਿਨੀ ਫੈਸਲਾ ਸੁਣਾਇਆ ਗਿਆ ਤਨਖਾਹੀਆ ਕਰਾਰ ਹੋਣ ਤੋਂ, ਉਹਦੇ ਉੱਤੇ ਜਿਹੜਾ ਇੱਕ ਵੱਡਾ ਫੈਸਲਾ ਸੀ, Akali Dal ਨੂੰ ਵਰਕਿੰਗ ਕਮੇਟੀ ਦੇ ਵਿੱਚ ਇੱਕ ਵੱਡਾ ਫੈਸਲਾ ਲੈਣ ਦਾ ਵੀ ਆਦੇਸ਼ ਦਿੱਤਾ ਗਿਆ ਸੀ। ਉਹ ਆਦੇਸ਼ ਕੀ ਹੈ, ਵਰਕਿੰਗ ਕਮੇਟੀ ਦੀ ਬੈਠਕ ਕਦੋਂ ਹੋਏਗੀ? ਭਾਵੇਂ ਕਿ ਉਹ ਗੱਲ ਵੱਖਰੀ ਕਿ ਕੋਰ ਕਮੇਟੀ ਦੀ ਅੱਜ ਬੈਠਕ ਹੈ। ਖੈਰ, ਅਜਿਹੇ ਸਾਰੇ ਮਾਮਲੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਗੱਲ ਸਿੱਧੀ ਕਰੀਏ, Akali Dal ਦੀ ਵਰਕਿੰਗ ਕਮੇਟੀ ਦੀ ਬੈਠਕ ਕਦੋਂ ਹੈ? ਕਿਉਂਕਿ Jathedar ਸ੍ਰੀ Akal Takht Sahib ਵੱਲੋਂ ਜਿਹੜਾ ਪਿਛਲੇ ਦਿਨੀ Akal Takht Sahib ਦੀ ਫਾਸੀਲ ਤੋਂ ਫੈਸਲਾ ਦਿੱਤਾ ਗਿਆ, ਉਹਦੇ ਉੱਤੇ ਇੱਕ ਆਦੇਸ਼ ਇਹ ਵੀ ਸੀ ਕਿ ਵਰਕਿੰਗ ਕਮੇਟੀ ਦੇ ਇਰਦ ਗਿਰਦ ਘੁੰਮ ਰਿਹਾ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਅੱਜ ਵਾਕਿਆ ਤੁਸੀਂ ਦੱਸ ਰਹੇ ਹੋ Akali Dal ਦੀ ਕੋਰ ਕਮੇਟੀ ਦੀ ਮੀਟਿੰਗ ਹੋਣੀ ਹੈ, ਪਰ ਉਹ ਮੀਟਿੰਗ Sukhbir Singh Badal ਦੇ ਅਸਤੀਫੇ ਤੇ ਚਰਚਾ ਕਰਨ ਲਈ ਨਹੀਂ ਹੋ ਰਹੀ।
ਜੀ। ਜੀ।
ਉਹ ਮੀਟਿੰਗ ਹੋ ਰਹੀ ਹੈ Sukhbir Singh Badal ਤੇ ਜਿਹੜਾ ਪਿਛਲੇ ਦਿਨੀ ਗੋਲੀਬਾਰੀ ਦੀ ਘਟਨਾ ਵਾਪਰੀ ਸੀ ਅੰਮ੍ਰਿਤਸਰ, ਉਹਦੇ ਸੰਬੰਧ ਚ Akali Dal ਨੇ ਚਰਚਾ ਕਰਨੀ ਹੈ।
ਜੀ,
ਇਹ ਫੈਸਲਾ ਵੀ ਕਰਨਾ ਹੈ ਕਿ Akali Dal ਨੂੰ ਕੀ ਕਰਨਾ ਚਾਹੀਦਾ ਉਸ ਲਈ। ਹੋ ਸਕਦਾ ਕੋਈ ਸੰਘਰਸ਼ ਜਾਂ ਕੋਈ ਧਰਨੇ ਮੁਜ਼ਾਹਰਿਆਂ ਦਾ ਪ੍ਰੋਗਰਾਮ ਉਲੀਕ ਲੈਣ।
ਓਕੇ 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 ਜੀ।
ਪਰ ਜਿਹੜਾ Sukhbir Singh Badal ਦਾ ਅਸਤੀਫੇ ਬਾਰੇ ਚਰਚਾ ਸੀ, ਉਹ ਇਸ ਜਿਹੜੀ ਅੱਜ ਹੋਣ ਵਾਲੀ ਮੀਟਿੰਗ ਹੈ ਉਹਦੇ 'ਚ ਨਹੀਂ ਹੋ ਰਹੀ।
ਓਕੇ।
ਪਤਾ ਇਹ ਲੱਗਿਆ ਭਿੰਡਰ ਸਾਹਿਬ ਕਿ ਦੇਖੋ 2 ਦਸੰਬਰ ਨੂੰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਤੇ ਪੰਜ ਸਿੰਘ ਸਾਹਿਬਾਨ ਨੇ ਇਹ ਨਿਰਦੇਸ਼ ਦਿੱਤਾ ਸੀ Akal Takht Sahib ਦੀ ਫਸੀਲ ਤੋਂ ਕਿ 3 ਦਿਨਾਂ ਦੇ ਅੰਦਰ ਅੰਦਰ ਜਿਹੜਾ ਜਿਸ ਜਿਸ ਨੇ ਵੀ ਅਸਤੀਫੇ ਦਿੱਤੇ ਸੀ, ਉਹਨਾਂ ਨੇ ਨਾਂ ਨਹੀਂ ਲਿਆ ਸੀ Sukhbir Singh Badal ਦਾ, ਉਹਨਾਂ ਨੇ ਕਿਹਾ ਸੀ ਜਿਸ ਜਿਸ ਨੇ ਵੀ ਅਸਤੀਫੇ ਦਿੱਤੇ ਸੀ ਉਹਨਾਂ ਨੂੰ ਪ੍ਰਵਾਨ ਕਰਕੇ ਸਾਨੂੰ ਰਿਪੋਰਟ ਕੀਤੀ ਜਾਵੇ।
ਹੂੰ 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 ਜੀ। ਓਕੇ ਜੀ।
ਤੇ ਉਸ ਦੇ ਤਹਿਤ 5 ਦਸੰਬਰ ਜਿਹੜਾ 3 ਤੋਂ ਜੇ 5 ਜਾਂ 6 ਦਸੰਬਰ ਤੱਕ ਇਹ ਅਸਤੀਫੇ ਪ੍ਰਵਾਨ ਹੋਣੇ ਚਾਹੀਦੇ ਸੀ।
ਹਾਂ।
ਅਸਤੀਫੇ ਆਪਾਂ ਜੇ ਦੇਖੀਏ ਤਾਂ ਅਸਤੀਫੇ ਨਰਿੰਦਰ ਸ਼ਰਮਾ ਨੇ ਵੀ ਅਸਤੀਫਾ ਦਿੱਤਾ ਹੋਇਆ ਹੈ, ਹੋਰ ਵੀ ਇੱਕ ਦੋ ਜਿਹੜੇ Akali Dal ਦੇ ਆਗੂ ਸੀ, ਪਰ ਮੁੱਖ ਅਨਿਲ ਜੋਸ਼ੀ ਵੱਲੋਂ ਵੀ ਦਿੱਤਾ ਗਿਆ ਸੀ, ਪਰ ਮੁੱਖ ਤੌਰ ਤੇ ਜਿਹੜਾ ਅਸਤੀਫਾ Sukhbir Singh Badal ਦਾ ਸੀ, ਜਿਹੜਾ ਪਾਰਟੀ ਦੀ ਪ੍ਰਧਾਨਗੀ ਛੱਡਣ ਦਾ ਸੀ।
ਹੂੰ ਜੀ। ਅਨਿਲ ਜੋਸ਼ੀ ਵੱਲੋਂ ਵੀ ਦਿੱਤਾ ਹੋਇਆ ਸ਼ਾਇਦ। ਓਕੇ ਜੀ।
ਸੋ 3 ਦਿਨਾਂ ਦੇ ਅੰਦਰ ਉਹਨਾਂ ਨੂੰ ਪ੍ਰਵਾਨ ਕਰਨ ਲਈ ਕਿਹਾ ਗਿਆ ਸੀ, ਪਰ ਇਹ ਪਤਾ ਲੱਗਿਆ ਵੀ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਭਿੰਡਰ ਸਾਹਿਬ ਕੇ ਜਿਹੜੇ Balwinder Singh Bhunder ਨੇ, ਜਿਹੜੇ ਇਸ ਵੇਲੇ ਕਾਰਜਕਾਰੀ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਨੇ ਇੱਕ ਕੋਈ ਪੱਤਰ ਲਿਖਿਆ ਹੈ ਸਿੰਘ ਸਾਹਿਬ ਨੂੰ, ਸ੍ਰੀ Akal Takht Sahib ਦੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਨੂੰ ਪੱਤਰ ਲਿਖਿਆ ਹੈ।
ਹੂੰ। ਜੀ। ਓਕੇ। ਜੀ।
ਉਹਨਾਂ ਨੇ ਕਿਹਾ ਕਿ ਸਾਨੂੰ ਹੋਰ ਸਮਾਂ ਦਿੱਤਾ ਜਾਵੇ, ਜਿਹੜਾ ਪਹਿਲਾਂ 3 ਦਿਨ ਦਾ ਸਮਾਂ ਸੀ ਉਹਨਾਂ ਦੀ ਉਸ ਦੀ ਥਾਂ 15-20 ਦਿਨ ਸਾਨੂੰ ਅਸਤੀਫੇ ਤੇ ਵਿਚਾਰ ਕਰਨ ਲਈ ਹੋਰ ਦਿੱਤੇ ਜਾਣ।
ਓਕੇ ਜੀ ਜੀ।
ਉਹਨਾਂ ਨੇ ਤਰਕ ਇਹ ਦਿੱਤਾ ਹੈ ਕਿ ਜਿਹੜੀ ਸਾਰੇ ਜਿਹੜੀ ਲੀਡਰਸ਼ਿਪ ਹੈ ਉਹ ਇਸ ਵੇਲੇ ਜਿਹੜੀ ਧਾਰਮਿਕ ਸੇਵਾ ਨਿਭਾ ਰਹੀ ਹੈ, ਜਿਹੜੀਆਂ ਸਿੰਘ ਸਾਹਿਬਾਨ ਵੱਲੋਂ ਲਾਈਆਂ ਗਈਆਂ ਸੇਵਾਵਾਂ ਨੇ, ਵੀ ਇਸ ਕਰਕੇ ਮੀਟਿੰਗ ਸੰਭਵ ਨਹੀਂ ਹੈ ਤੇ ਸਾਨੂੰ ਹੋਰ ਕੁਝ ਸਮਾਂ ਦਿੱਤਾ ਜਾਵੇ, ਵੀ Sukhbir Singh Badal ਵੀ ਘੱਟੋ ਘੱਟ ਵੀ 12 ਦਸੰਬਰ ਤੱਕ ਇਹ ਸੇਵਾਵਾਂ ਪੂਰੀਆਂ ਹੋਣੀਆਂ ਨੇ ਤੇ ਉਸ ਤੋਂ ਬਾਅਦ ਫਿਰ ਮੀਟਿੰਗ ਕੀਤੀ ਜਾਵੇਗੀ, ਜਾਣੀ ਕਿ 15-20 ਦਿਨ ਉਹਨਾਂ ਨੇ ਮੰਗੇ ਨੇ।
ਜੀ। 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 ਓਕੇ। ਹੂੰ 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 ਹੂੰ। ਓਕੇ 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 ਜੀ।
ਪਰ ਇਵੇਂ ਇੱਕ ਸਵਾਲ ਇੱਥੇ ਉੱਠਦਾ ਹੈ Akali Dal ਦੀ ਲੀਡਰਸ਼ਿਪ ਤੇ ਭਿੰਡਰ ਸਾਹਿਬ ਕਿ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਫਿਰ ਇਹ ਵੀ ਤਾਂ ਹੋ ਹੀ ਰਹੀ ਹੈ ਨਾ ਜੀ, ਜਿਹੜੀ ਅੱਜ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਕਰ ਰਹੇ ਹੋ ਤੇ ਉਹੀ ਲਗਭਗ ਜਿਹੜੇ ਆਗੂ ਵਰਕਿੰਗ ਕਮੇਟੀ 'ਚ ਨੇ ਉਹੀ ਕੋਰ ਕਮੇਟੀ 'ਚ ਨੇ।
ਹੂੰ। ਹਾਂ, ਵੈਸੇ ਦੇਖਿਆ ਜਾਵੇ ਤਾਂ ਉੱਚ ਤਾਕਤੀ ਤਾਂ ਕੋਰ ਕਮੇਟੀ ਵੀ ਹੈ ਨਾ।
ਇੱਥੇ ਇੱਕ ਗੱਲ ਇਹ ਸਮਝਣੀ ਚਾਹੀਦੀ ਆਪਾਂ ਨੂੰ ਕਿ ਹਾਲੇ Akali Dal ਦੋ ਚਿੱਥੀ 'ਚ ਲੱਗ ਰਿਹਾ ਇਸ ਮਾਮਲੇ ਤੇ। ਸਿੰਘ ਸਾਹਿਬ ਦਾ ਫੈਸਲਾ ਕੀ Akali Dal ਉਹਨੂੰ ਨਹੀਂ ਮੰਨੇਗਾ?
ਹੂੰ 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 ਹੂੰ
ਤਾਂ ਜਿੱਥੇ ਧਾਰਮਿਕ ਸੇਵਾਵਾਂ Akali Dal ਦੇ ਸਾਰੇ ਆਗੂ ਸਮੇਤ Sukhbir Singh Badal ਜਿਹੜੀਆਂ ਲਾਈਆਂ ਗਈਆਂ ਸੀ ਉਹ ਨਿਭਾ ਰਹੇ ਨੇ।
ਹੂੰ
ਇੱਥੋਂ ਤੱਕ ਕਿ ਗੋਲੀ ਦੀ ਘਟਨਾ ਵਾਪਰਨ ਤੋਂ ਬਾਅਦ ਵੀ ਲਗਾਤਾਰ ਅੱਜ ਵੀ ਕੇਸਗੜ੍ਹ ਸਾਹਿਬ ਵਿਖੇ ਉਹ ਦੂਜੇ ਦਿਨ ਦੀ ਉਹਨਾਂ ਦੀ ਸੇਵਾ ਜਿਹੜੀ ਅੱਜ ਸਮਾਪਤ ਹੋਏਗੀ। ਉੱਥੇ ਦੋ ਦੋ ਦਿਨ ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਸੇਵਾ ਕਰਨੀ ਹੈ।
ਹੂੰ ਜੀ। ਹੂੰ ਜੀ।
ਪਰ ਅਕਾਲੀ Sukhbir Singh Badal ਦੇ ਅਸਤੀਫੇ ਨੂੰ ਲੈ ਕੇ ਹਾਲੇ ਵੀ ਜਿਹੜਾ Akali Dal ਦੀ ਲੀਡਰਸ਼ਿਪ ਹੈ ਉਹ ਦਚਿੱਤੀ 'ਚ ਕਿਉਂ ਹੈ?
ਓਕੇ।
ਜਦੋਂ ਕਿ ਨਿਰਦੇਸ਼ ਦਿੱਤਾ ਗਿਆ ਸਿੰਘ ਸਾਹਿਬ ਦਾ, ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਿਰ ਮੱਥੇ ਪ੍ਰਵਾਨ ਕਰਨਾ ਹੈ, ਜੇ ਸਿਰ ਮੱਥੇ ਪ੍ਰਵਾਨ ਕਰਨਾ ਫਿਰ ਅਸਤੀਫਾ ਪ੍ਰਵਾਨ ਕਰੋ ਤੇ ਭਾਈ ਫਿਰ 15 ਜਾਂ 20 ਦਿਨ ਹੋਰ ਮੰਗਣ ਦੀ ਕਿਹੜੀ ਲੋੜ ਰਹਿ ਗਈ?
ਹੂੰ ਹੂੰ ਹੂੰ। ਹਾਂ, ਕਹਿਣ ਦਾ ਭਾਵ ਕਿ Sukhbir Singh Badal ਨੇ ਤਾਂ ਅਸਤੀਫਾ ਦਿੱਤਾ ਹੀ ਹੋਇਆ ਨਾ।
ਦਿੱਤਾ ਹੋਇਆ ਅਸਤੀਫੇ ਤੇ ਪ੍ਰਵਾਨ ਕਰਨਾ, ਤੇ ਪ੍ਰਵਾਨ ਕਰਨ ਦਾ ਹੁਕਮ ਦਿੱਤਾ ਹੈ ਸਿੰਘ ਸਾਹਿਬ ਨੇ।
ਹੂੰ ਹੂੰ। ਵੱਡਾ ਹੁਕਮ ਹੈ ਫਸੀਲ ਦਾ।
ਕੋਈ ਉਹਨਾਂ ਨੇ ਅਪੀਲ ਤਾਂ ਨਹੀਂ ਨਾ ਜੀ ਕੀਤੀ ਵੀ ਤੁਸੀਂ ਇਹਨੂੰ ਮੁਨਕਰ ਹੋ ਜਾਓਗੇ।
ਹੂੰ
ਦੇਖੋ ਤਾਂ ਮੰਨਣਾ ਹੀ ਪੈਣਾ ਹੈ, ਅਸਤੀਫਾ ਪ੍ਰਵਾਨ ਕਰਨਾ ਹੀ ਪੈਣਾ ਹੈ। ਤੇ ਜੇ ਪ੍ਰਵਾਨ ਕਰਨਾ ਹੀ ਪੈਣਾ ਅਸਤੀਫਾ ਫਿਰ ਕਿਉਂ ਦੇਰੀ, ਕਿਉਂ ਖੁੰਡ ਚਰਚਾ ਸ਼ੁਰੂ ਕਰਵਾਈ ਦੁਬਾਰਾ ਫੇਰ Akali Dal ਨੇ?
ਹੂੰ।
ਸਮਝ ਨਹੀਂ ਆਉਂਦੀ Akali Dal ਦੀ ਜਿਹੜੀ ਲੀਡਰਸ਼ਿਪ ਹੈ ਕੀ ਸੋਚ ਰਹੀ ਹੈ।
ਹਾਂ, ਵੱਡਾ ਸਵਾਲ ਹੈ ਚਿੱਲਾ ਸਾਹਿਬ।
ਦੇਖੋ ਜਦੋਂ ਤੁਹਾਨੂੰ ਨਿਰਦੇਸ਼ ਦਿੱਤੇ, ਹੁਕਮ ਦੇਤੇ ਵੀ ਅਸਤੀਫਾ ਪ੍ਰਵਾਨ ਕਰਕੇ ਸਾਨੂੰ ਦੱਸੋ, ਚਲੋ ਠੀਕ ਹੈ 15 ਦਿਨ ਤੁਹਾਨੂੰ ਹੋਰ ਮਿਲ ਜਾਣਗੇ, ਫੇਰ ਕਿਹੜਾ ਤੁਸੀਂ ਅਸਤੀਫਾ ਪ੍ਰਵਾਨ ਨਹੀਂ ਕਰ ਪਾਉਂਗੇ?
ਹੂੰ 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 ਹੂੰ
Akal Takht Sahib ਦਾ ਜਿਹੜਾ ਫੈਸਲਾ ਹੈ ਤੁਹਾਨੂੰ ਮੰਨਣਾ ਤਾਂ ਪੈਣਾ ਹੀ ਪੈਣਾ ਹੈ ਨਾ ਜੀ।
ਹੂੰ ਹੂੰ ਹੂੰ।
ਅੱਜ ਮੰਨ ਲਓ, ਕੱਲ ਮੰਨ ਲਓ, ਪਿਆਰ ਨਾਲ ਮੰਨ ਲਓ, ਨਹੀਂ ਫਿਰ ਕੋਈ ਹੋਰ ਸਖਤ ਆਦੇਸ਼ ਆ ਜਾਏਗਾ।
ਹਾਂ ਜੀ, ਬਿਲਕੁਲ।
ਇਸ ਕਰਕੇ ਜੀ ਤੇ ਦੂਜੇ ਪਾਸੇ ਸੁਧਾਰ ਲਹਿਰ ਨੇ ਸਾਰੇ ਅਸਤੀਫੇ ਚੱਕ ਕੇ ਉਹਨਾਂ ਨੇ ਦੇ ਆਏ ਸ੍ਰੀ Akal Takht Sahib ਨੂੰ, ਉਹਨਾਂ ਨੇ ਕਹਿ ਵੀ ਅਸੀਂ ਤਾਂ ਜੀ ਭੰਗ ਕਰ ਰਹੇ ਹਾਂ ਆਪਣੀ ਜਿਹੜੀ ਸੁਧਾਰ ਲਹਿਰ ਬਣਾਈ ਹੋਈ ਹੈ।
ਹੂੰ। ਅੱਛਾ, ਸੁਧਾਰ ਲਹਿਰ ਭੰਗ ਕਰਨ ਦਾ ਉਹਨਾਂ ਦਿੱਤਾ ਹੋਇਆ ਸਾਰਾ ਜੀ?
ਉਹ ਬਿਲਕੁਲ ਜੀ, ਉਹ ਸਿੰਘ ਸਾਹਿਬ ਨੂੰ ਮਿਲ ਕੇ ਦੱਸ ਚੁੱਕੇ ਨੇ ਉਹ।
Okay okay.
ਜਿਹੜੇ ਉਹਨਾਂ ਦੇ ਆਗੂ ਨੇ ਵੀ ਅਸੀਂ ਤਾਂ
ਪਰ ਮੇਰੇ ਖਿਆਲ 'ਚ ਉੱਦਾਂ ਅਜੇ ਸੁਧਾਰ ਲਹਿਰ ਵਜੋਂ ਆਪਣੀ ਪੇਸ਼ਕਾਰੀ ਕਰ ਰਹੇ ਨੇ ਸੁਧਾਰ ਲਹਿਰ ਵਾਲੇ ਆਗੂ।
ਹਾਂ ਪੇਸ਼ਕਾਰੀ ਕਰ ਰਹੇ ਨੇ, ਪਰ ਉਹਨਾਂ ਨੇ ਉਹ ਜਿਹੜੇ ਜਨਤਕ ਤੌਰ ਤੇ ਨਹੀਂ ਕੀਤਾ, ਪਰ ਜਿਹੜੀ ਅੰਦਰੂਨੀ ਤੌਰ ਤੇ ਉਹ ਜਿਹੜੀ ਆਪਣੀਆਂ ਹੈ ਨੇ, ਉਹ ਹੋ ਸਕਦਾ ਵੀ ਦੇਖ ਰਹੇ ਹੋਣ Sukhbir Singh Badal ਦੇ ਅਸਤੀਫੇ ਵੱਲ ਦੇਖ ਰਹੇ ਹੋਣ ਭਿੰਡਰ ਸਾਹਿਬ।
ਹੂੰ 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 ਓਕੇ। ਹਾਂ, ਸ਼ਰੀਕਾਂ ਵੱਲ ਧਿਆਨ ਹੋਵੇ ਜੀ। ਜੀ।
ਬਿਲਕੁਲ, ਤੇ ਇਸ ਕਰਕੇ ਉਹਨਾਂ ਨੇ ਫਿਰ ਹੁੰਦਾ ਹੀ ਹੈ ਨਾ, ਸ਼ਰੀਕਾ ਤਾਂ ਹੈਗਾ ਹੀ ਹੈ ਹੁਣ, ਤੇ ਇਸ ਕਰਕੇ ਫਿਰ ਅਗਲਾ ਦੇਖਦਾ ਹੀ ਹੈ ਵੀ ਜੇ ਸ਼ਰੀਕ ਪਹਿਲਾਂ ਕਰੇ ਤਾਂ ਫਿਰ ਅਸੀਂ ਕਰੀਏ, ਆਪਾਂ ਕਿਉਂ ਪਹਿਲ ਕਰਨੀ ਹੈ।
ਹਾਂ ਬਿਲਕੁਲ। <chuckles> ਜੀ। ਹਾਂ ਜੀ।
ਪਰ ਪਤਾ ਲੱਗਿਆ ਵੀ ਉਹਨਾਂ ਨੇ ਜਿਹੜਾ ਉੱਥੇ ਦੱਸ ਚੁੱਕੇ ਨੇ ਕਿ ਅਸੀਂ ਤਾਂ ਤੁਹਾਡਾ ਜਿਹੜਾ ਸਿਰ ਮੱਥੇ ਫੈਸਲਾ ਪ੍ਰਵਾਨ ਕਰਦੇ ਹਾਂ ਅਸਤੀਫਿਆਂ ਦਾ ਵੀ ਤੇ ਜਿਹੜੀ ਸੁਧਾਰ ਲਹਿਰ ਨੂੰ ਭੰਗ ਕਰਨ ਦਾ ਵੀ, ਕਿਉਂਕਿ ਉਹਨਾਂ ਨੂੰ ਕਿਹਾ ਸੀ ਨਾ ਵੀ ਬਾਗੀ ਤੇ ਦਾਗੀ ਆਪੋ ਆਪਣੀਆਂ ਡਫਲੀਆਂ ਵਜਾਣੀਆਂ ਛੱਡ ਦੋ, ਭੰਗ ਕਰ ਦੋ ਸਾਰਾ ਕੁਝ।
ਹੂੰ ਹੂੰ ਜੀ। ਹੂੰ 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 ਜੀ ਜੀ।
ਤੇ ਤੋਂ ਇਸ ਮਾਮਲੇ 'ਚ ਉਹ ਨਹੀਂ ਮੁਨਕਰ ਹੋ ਸਕਦੇ। ਇਹੀ ਗੱਲ Akali Dal ਲਈ ਹੈ ਕਿ ਉਹਨਾਂ ਨੇ ਅਸਤੀਫਾ ਤਾਂ ਪ੍ਰਵਾਨ ਕਰਨਾ ਹੀ ਪੈਣਾ ਹੈ।
ਹੂੰ ਜੀ ਜੀ।
ਜਿੰਨੀ ਦੇਰੀ Akali Dal ਕਰੇਗਾ ਉਨੇ ਸਵਾਲ ਖੜੇ ਹੋਣਗੇ, ਲੋਕਾਂ ਵੱਲੋਂ ਵੀ ਸਵਾਲ ਖੜੇ ਹੋਣਗੇ।
ਹੋ ਸਕਦਾ ਚੀਲਾ ਸਾਹਿਬ ਅੱਜ ਕੋਰ ਕਮੇਟੀ ਦੇ ਵਿੱਚ ਵਰਕਿੰਗ ਕਮੇਟੀ ਲਈ ਤਰੀਕ ਤੈਅ ਕਰ ਲਈ ਜਾਵੇ ਅਗਲਾ ਫੈਸਲਾ ਲੈਣ ਲਈ।
ਬਿਲਕੁਲ ਜੀ, ਹੋ ਸਕਦਾ। ਦੇਖੋ ਪਿੰਡ ਸਾਹਿਬ, ਚਰਚਾ ਤਾਂ ਕੁਦਰਤੀ ਤੌਰ ਤੇ ਹੈ, ਜਦੋਂ ਚਾਰ ਲੀਡਰ ਇਕੱਠੇ ਹੋਣਗੇ ਤਾਂ ਚਰਚਾ ਤਾਂ ਅਸਤੀਫੇ ਵਾਲੀ ਵੀ ਹੋਵੇਗੀ ਨਾ ਜੀ।
ਹਾਂ ਨੈਚੁਰਲੀ, ਬਿਲਕੁਲ ਬਿਲਕੁਲ।
ਤੇ ਇਹ ਹੈ ਵੀ ਡੇਟ, ਕਿਉਂਕਿ ਪਿਛਲੀ ਮੀਟਿੰਗ 'ਚ ਵੀ ਪਤਾ ਲੱਗਿਆ ਸੀ ਕਿ ਮਾਝੇ ਦੇ ਇੱਕ ਵੱਡੇ ਆਗੂ ਨੇ ਕਿਹਾ ਸੀ ਕਿ ਆਪਾਂ ਲੋਕਾਂ ਕੋਲ ਕੀ ਮੂੰਹ ਲੈ ਕੇ ਜਾਵਾਂਗੇ, ਤੁਸੀਂ ਅਸਤੀਫਾ ਪ੍ਰਵਾਨ ਕਰੋ ਜਦੋਂ ਦਿੱਤਾ ਗਿਆ ਸੀ।
ਹਾਂ ਬਿਲਕੁਲ ਜੀ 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 ਜੀ।
ਇਸ ਕਰਕੇ ਤੇ ਹੁਣ ਤਾਂ ਨਿਰਦੇਸ਼ ਹੈ, ਜੇ Akal Takht Sahib ਦੇ ਹੁਕਮ ਦੀ ਪਾਲਣਾ Akali Dal ਨਹੀਂ ਕਰੂਗਾ ਤਾਂ ਕਰੂਗਾ ਕੌਣ?
ਹੂੰ ਜੀ। ਹਾਂ ਬਿਲਕੁਲ, ਗੁਰੂ ਪੰਥ ਤੇ ਪੰਥ ਨੂੰ ਉੱਚ ਪ੍ਰਮਾਣਿਤ ਜੇ ਮੰਨਦਾ ਤਾਂ Akali Dal ਹੀ ਹੈ ਜੀ।
ਤੇ ਇਹ Akali Dal ਦੇ ਸਾਰੇ ਆਗੂ ਸਿਰ ਝੁਕਾ ਚੁੱਕੇ ਨੇ ਉਹਨੂੰ ਜੋ ਫੈਸਲਾ ਹੈ, ਤੇ ਫਿਰ ਇੱਕ ਇਸ ਫੈਸਲੇ ਨੂੰ ਵੀ ਅਸਤੀਫਾ ਪ੍ਰਵਾਨ ਕਰੋ, ਮੈਨੂੰ ਤਾਂ ਨਹੀਂ ਲੱਗਦਾ ਕਿ ਇਸ ਤੋਂ ਮੁਨਕਰ ਜਾਂ ਬਾਗੀ ਹੋ ਜਾਏਗਾ Akali Dal, ਫੈਸਲਾ ਤਾਂ ਲੈਣਾ ਹੀ ਪਊਗਾ।
ਹਾਂ। ਹੂੰ ਹਾਂ, ਉਹ ਵਰਕਿੰਗ ਕਮੇਟੀ ਤੱਕ ਸ਼ਾਇਦ ਉਡੀਕ ਕਰ ਲੈਣ, ਬਿਲਕੁਲ।
ਆਹੋ, ਇਹ ਹੈ ਵੀ ਉਹ ਉਹਨੂੰ 10 ਦਿਨ ਅੱਗੇ ਲੰਘਾ ਸਕਦੇ ਨੇ, ਫੈਸਲਾ ਉਹਨਾਂ ਨੂੰ ਕਰਨਾ ਪਵੇਗਾ, ਪਰ ਇਹ ਕਰਨਾ
ਹਾਂ ਬਿਲਕੁਲ ਬਿਲਕੁਲ। ਕਿਉਂਕਿ ਫੈਸਲਾ ਤਾਂ ਅਧਿਕਾਰ ਫਿਰ ਐਜ਼ ਪਰ ਲਾ ਉਹ ਵਰਕਿੰਗ ਕਮੇਟੀ ਲੈ ਸਕਦੀ ਹੈ ਨਾ।
ਬਿਲਕੁਲ ਜੀ ਬਿਲਕੁਲ। ਪਰ ਵਰਕਿੰਗ ਕਮੇਟੀ ਉਹ ਵੀ ਹੈ, ਪਰ ਭਿੰਡਰ ਸਾਹਿਬ ਜ਼ਿਆਦਾਤਰ ਤਾਂ ਜਿਹੜੇ ਵਰਕਿੰਗ ਕਮੇਟੀ ਵਾਲੇ ਮੈਂਬਰ ਨੇ ਉਹ ਕੋਰ ਕਮੇਟੀ 'ਚ ਵੀ ਉਹੀ ਨੇ, ਕਿਉਂਕਿ ਜੇ ਆਪਾਂ ਇਹ ਦੇਖੀਏ ਵੀ ਅਜੇ ਸੇਵਾਵਾਂ ਨਿਭਾ ਰਹੇ ਨੇ ਤੇ ਜਿਹੜੀ ਬਾਕੀ ਲੀਡਰਸ਼ਿਪ ਦੀ ਤਾਂ ਸੇਵਾ ਲਗਭਗ ਪੂਰੀ ਹੋ ਚੁੱਕੀ ਹੈ, ਜਿਹੜੀ ਦੂਜੀ ਲੀਡਰਸ਼ਿਪ ਦੀ ਸੇਵਾ ਸੀ ਉਹ ਤਾਂ ਪੂਰੀ ਹੋ ਚੁੱਕੀ ਹੈ, ਜ਼ਿਆਦਾਤਰ
ਕੋਰ ਕਮੇਟੀ ਤਾਂ ਇਹਨਾਂ ਦਾ ਅੰਦਰੂਨੀ ਇੱਕ ਗਠਬੰਧਨ ਹੈ ਕੋਰ। ਹਾਂ ਉੱਦਾਂ ਜੇਕਰ ਆਪਾਂ ਦੇਖੀਏ ਤਾਂ। ਹਾਂ। ਹੂੰ। ਅੱਛਾ, ਇਹਨਾਂ ਦੇ ਸੁਧਾਰ ਲਹਿਰ ਵਾਲਿਆਂ ਦੀ ਵੀ ਸੇਵਾ ਹੋ ਗਈ ਪੂਰੀ?
ਲਗਭਗ ਪੂਰੀ ਹੋ ਚੁੱਕੀ ਹੈ ਜੀ।
ਅੱਛਾ, ਕੰਮ ਨਿਬੇੜ ਲਿਆ ਉਹਨਾਂ ਨੇ ਆਪਣਾ।
ਜ਼ਿਆਦਾ ਤਾਂ ਜਿਹੜੀ ਸੇਵਾ ਸੀ ਉਹ Sukhbir Singh Badal ਤੇ Sukhdev Singh Dhindsa ਦੀ ਹੈ ਬਰਾਬਰ, ਜਿਹੜੀ ਇਹਨਾਂ ਨੇ ਸਾਰੀਆਂ ਥਾਵਾਂ ਤੇ ਜਾ ਕੇ ਅਲੱਗ-ਅਲੱਗ ਥਾਵਾਂ ਤੇ, ਚਾਹੇ ਉਹ ਤਲਵੰਡੀ ਸਾਬੋ, ਚਾਹੇ ਫਤਿਹਗੜ੍ਹ ਸਾਹਿਬ, ਚਾਹੇ ਕੇਸਗੜ੍ਹ ਸਾਹਿਬ ਚੱਲ ਰਹੀ ਹੈ, ਕਿਉਂਕਿ ਢੀਂਡਸਾ ਸਾਹਿਬ ਤੱਕ ਢਿੱਲੇ ਨੇ, ਉਹ 2 ਦਿਨ ਤੋਂ ਨਹੀਂ ਕਰ ਰਹੇ ਸੇਵਾ।
ਅੱਛਾ, ਓਕੇ ਜੀ। ਹੂੰ ਹੂੰ ਹੂੰ। ਹਾਂ, ਸ਼ਾਇਦ ਕੱਲ੍ਹ ਜਾਣਗੇ ਉੱਥੇ ਤਖਤ ਕੇਸਗੜ੍ਹ ਸਾਹਿਬ।
ਅੱਜ ਵੀ ਉਹਨਾਂ ਨੇ ਸੇਵਾ ਨਹੀਂ, ਅੱਜ ਵੀ ਨਹੀਂ ਸੇਵਾ ਕੀਤੀ, ਉਹ ਕਹਿੰਦੇ ਕੱਲ੍ਹ ਤੋਂ ਅਸੀਂ ਸੇਵਾ ਦੁਬਾਰਾ ਸ਼ੁਰੂ ਕਰਾਂਗੇ।
ਹਾਂ ਹਾਂ, ਉਧਰ ਸੁਖਬੀਰ ਸ਼ਾਇਦ ਫਤਿਹਗੜ੍ਹ ਸਾਹਿਬ ਕੱਲ੍ਹ ਤੋਂ ਕਰਨਗੇ, ਇੱਦਾਂ ਦਾ ਕੁਛ।
ਜੀ ਬਿਲਕੁਲ ਜੀ, ਉਹ ਉੱਥੇ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਤਲਵੰਡੀ ਸਾਬੋ ਦੀ ਰਹਿ ਜਾਏਗੀ ਉਹਨਾਂ ਦੀ ਸੇਵਾ, ਇਸ ਤੋਂ ਬਾਅਦ ਆ ਕੇ ਹਰਮੰਦਰ ਸਾਹਿਬ ਫਿਰ ਦੁਬਾਰਾ ਜਿਹੜੀ ਦੇਗ ਉਹਨਾਂ ਨੂੰ ਕਿਹਾ ਹੋ ਗਿਆ ਉਹ ਕਰਨਗੇ। ਤੇ ਦੂਜੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਕ ਵਾਰੀ ਦੱਸ ਦੂਗੀ ਨਾ ਵੀ ਸਾਡੀ ਸੇਵਾ ਮੁਕੰਮਲ ਹੋ ਗਈ ਤੇ ਅਰਦਾਸ ਕਰਾ ਲੈਣਗੇ ਉਹ ਵੀ
ਹੂੰ ਬਿਲਕੁਲ, ਉਹ ਸਰਟੀਫਾਈਡ ਹੋਣਾ ਜ਼ਰੂਰੀ ਹੈ, ਬਿਲਕੁਲ।
ਆ ਕੇ ਉੱਥੇ। ਪਰ ਜਿਹੜੀਆਂ ਸੇਵਾਵਾਂ ਨੇ ਪਿੰਡ ਸਾਹਿਬ, ਚਲੋ ਮੰਨਿਆ ਕਿ ਸੇਵਾ ਤਾਂ ਚੱਲ ਰਹੀ ਹੈ, ਨਾਲੇ ਸੇਵਾ ਤਾਂ ਸਾਰੇ ਦਿਨ ਲਈ ਨਹੀਂ ਹੈ ਨਾ ਜੀ, ਸੇਵਾ ਕੁਝ ਘੰਟਿਆਂ ਲਈ ਹੈ।
ਹਾਂ ਬਿਲਕੁਲ, ਕਿਉਂਕਿ ਸਵੇਰੇ ਉਹ ਆਪਣਾ ਵਰਸ਼ਾ ਫੜ ਕੇ ਚੋਲਾ ਪਾਉਣਾ।
ਜੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਣੀ ਹੋਵੇ ਭਿੰਡਰ ਸਾਹਿਬ, ਕਿਤੇ ਵੀ ਬੁਲਾਈ ਜਾ ਸਕਦੀ ਹੈ।
ਜੀ।
ਹੁਣ ਜਿਵੇਂ ਸਾਰੀ ਲੀਡਰਸ਼ਿਪ ਅੱਜ ਸ੍ਰੀ ਅਨੰਦਪੁਰ ਸਾਹਿਬ ਹੈ, ਉੱਥੇ Bikram Singh Majithia ਵੀ ਨੇ, ਉੱਥੇ ਸੁੱਚਾ ਸਿੰਘ ਲੰਗਾਹ ਵੀ ਨੇ, ਉੱਥੇ ਡਾਕਟਰ ਦਲਜੀਤ ਸਿੰਘ ਚੀਮਾ ਵੀ ਨੇ, ਲਗਭਗ ਜਿਹੜੇ ਵੱਡੇ ਆਗੂ ਨੇ ਸਾਰੇ Akali Dal ਦੇ ਉੱਥੇ ਮੌਜੂਦ ਨੇ, ਜਿਹੜੇ ਵਰਕਿੰਗ ਕਮੇਟੀ ਦੇ ਜ਼ਿਆਦਾਤਰ ਮੈਂਬਰ ਨੇ ਸਾਰੇ।
ਹੂੰ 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 ਹੂੰ
ਸੋ ਉੱਥੇ ਵੀ ਮੀਟਿੰਗ ਬੁਲਾ ਸਕਦੇ ਨੇ। ਮੀਟਿੰਗ ਕੋਈ ਜ਼ਰੂਰੀ ਤਾਂ ਨਹੀਂ ਕਿ ਚੰਡੀਗੜ੍ਹ ਹੀ ਕਰਨੀ ਹੈ, ਮੀਟਿੰਗ ਤਾਂ ਜਿੱਥੇ ਵੀ ਤੁਸੀਂ ਤੁਹਾਨੂੰ ਠੀਕ ਲੱਗਦਾ ਉੱਥੇ ਕਰ ਸਕਦੇ ਹੋ।
ਹੂੰ ਹੂੰ ਹੂੰ
ਮੀਟਿੰਗ ਤਾਂ ਸ਼ਾਮ ਵੇਲੇ ਵੀ ਕੀਤੀ ਜਾ ਸਕਦੀ ਹੈ, ਰਾਤ ਵੇਲੇ ਵੀ ਕੀਤੀ ਜਾ ਸਕਦੀ ਹੈ, ਜਦੋਂ
ਹੂੰ, ਬਿਲਕੁਲ। ਸ਼ਾਇਦ ਅੱਜ ਉਹ ਚਿੱਲਾ ਸਾਹਿਬ, ਗੱਲ ਤੁਹਾਡੀ ਬਿਲਕੁਲ ਵਾਜਬ ਹੈ ਕਿ ਉਹ ਕੁਝ ਵਕਫਾ ਪਾ ਕੇ ਟਾਈਮ ਦਾ ਵਰਕਿੰਗ ਕਮੇਟੀ ਸੱਦ ਲੈਣਗੇ।
ਬਿਲਕੁਲ ਤੇ ਉਹਨਾਂ ਨੂੰ ਸੱਦਣਾ ਬਣਦਾ ਵੀ ਹੈ। ਪਰ ਅੱਜ ਦੇ ਦਿਨ ਅਜੇ ਤੱਕ ਇਹ ਹੈ ਕਿ ਜਿਹੜੇ ਤਿੰਨ
ਹੂੰ। ਕੋਰ ਕਮੇਟੀ 'ਚ ਵੀ ਕੋਈ ਵੱਡਾ ਫੈਸਲਾ ਲੈ ਸਕਦੇ ਅਸਤੀਫੇ ਬਾਰੇ।
ਕੋਰ ਕਮੇਟੀ 'ਚ Sukhbir Badal ਦਾ ਤਾਂ ਚਰਚਾ ਹੀ ਹੋਏਗੀ, ਪਰ ਜ਼ਿਆਦਾਤਰ ਵੱਡਾ ਉਹਨਾਂ ਦੀ ਜਿਹੜੀ ਅੱਜ ਕੋਰ ਕਮੇਟੀ ਦੀ ਮੀਟਿੰਗ ਹੈਗੀ ਹੈ, ਉਹ Sukhbir Singh Badal ਦੇ ਜਿਹੜਾ ਅਟੈਕ ਹੋਇਆ ਹੈ ਉਹਨੂੰ ਲੈ ਕੇ, ਤੇ ਉਸ ਲਈ ਹੋ ਸਕਦਾ Akali Dal ਕੋਈ ਵੱਡੀ ਰਣਨੀਤੀ ਘੜਨ ਜਾ ਰਿਹਾ ਸਰਕਾਰ ਦੇ ਖਿਲਾਫ।
ਹੂੰ। ਓਕੇ, ਜੀ ਜੀ ਜੀ,
ਹਾਂ, ਕੱਲ ਕਿਉਂਕਿ ਸਰਕਾਰ ਵੀ ਇੱਥੇ ਇੱਕ ਜਿਹੜੇ ਵੱਡੇ ਪੁਲਿਸ ਦੇ ਅਧਿਕਾਰੀ ਨੇ ਕਹਿ ਦਿੱਤਾ ਵੀ ਕਿਤੇ ਸਿੰਪਥੀ ਲੈਣ ਵਾਲਾ ਮਾਮਲਾ ਤਾਂ ਨਹੀਂ, ਉਹਨਾਂ ਨੇ Akali Dal ਨੂੰ ਕਟਹਿਰੇ 'ਚ ਖੜਾ ਕੀਤਾ ਇੱਕ ਕਿਸਮ ਦਾ, ਤੇ ਉਹਦਾ ਜਵਾਬ ਮੈਨੂੰ ਲੱਗਦਾ ਇੱਕ ਉਹਨੂੰ ਦੇਣਗੇ।
ਹੂੰ ਹੂੰ ਹੂੰ
ਤੇ ਨੰਬਰ ਇਹ ਵੀ ਲੱਗ ਰਿਹਾ ਹੁਣ Akali Dal ਨੂੰ ਕਿ Sukhbir Singh Badal ਪ੍ਰਤੀ ਲੋਕਾਂ 'ਚ ਹਮਦਰਦੀ ਹੈ ਨਹੀਂ ਦਿਨੀ, ਤੇ ਰਾਜਨੀਤਿਕ ਲੋਕਾਂ ਨੂੰ ਹੁੰਦਾ ਉਹਦਾ ਕੋਈ ਨਾ ਕੋਈ ਲਾਭ ਲਿਆ ਜਾਏ।
ਹੂੰ ਜੀ।
ਹੋ ਸਕਦਾ ਕੋਈ ਜਿਹੜਾ ਧਰਨੇ ਮੁਜ਼ਾਹਰਿਆਂ ਵਾਲਾ, ਕੋਈ ਜ਼ਿਲ੍ਹਾ ਪੱਧਰ ਤੇ ਧਰਨੇ ਜਾਂ Punjab ਲੈਵਲ ਦਾ ਕੋਈ ਵੱਡਾ ਇਕੱਠ, ਕੋਈ ਨਾ ਕੋਈ ਅੱਜ ਕੋਰ ਕਮੇਟੀ ਨੇ ਜੇ ਮੀਟਿੰਗ ਬੁਲਾਈ ਹੈ ਇਸ ਮਾਮਲੇ ਬਾਰੇ ਵਿਚਾਰ ਕਰਨ ਲਈ, ਤਾਂ ਸਿਰਫ ਵਿਚਾਰ ਹੀ ਨਹੀਂ ਹੋਊਗੀ, ਉੱਥੇ ਕੋਈ ਨਾ ਕੋਈ ਜ਼ਰੂਰ, ਚਾਹੇ ਉਹ ਰਾਜਪਾਲ ਨੂੰ ਮਿਲਣਗੇ, ਚਾਹੇ ਉਹ ਰਾਜਪਾਲ ਨੂੰ ਮਿਲ ਕੇ ਮੈਮੋਰੈਂਡਮ ਦੇ ਸਕਦੇ ਨੇ ਸਰਕਾਰ ਦੇ ਖਿਲਾਫ, ਕੋਈ ਹਾਈ ਕੋਰਟ 'ਚ ਜਿਹੜੀ ਇਨਕੁਆਇਰੀ ਦੀ ਮੰਗ ਕਰ ਸਕਦੇ ਨੇ ਇਸ ਮਾਮਲੇ ਨੂੰ ਲੈ ਕੇ, ਉਹ ਲਗਾਤਾਰ Akali Dal ਮੰਗ ਕਰ ਰਿਹਾ।
ਹੂੰ, ਬਿਲਕੁਲ ਬਿਲਕੁਲ। ਹੂੰ। ਹਾਂ, ਕਹਿਣ ਦਾ ਭਾਵ ਕਿ ਐਕਸ਼ਨ ਪ੍ਰੋਗਰਾਮ ਜ਼ਰੂਰ ਸਾਹਮਣੇ ਆ ਸਕਦਾ। ਹਾਂ ਜੀ ਜੀ। ਹੂੰ।
ਤੇ ਜੇ ਕੋਈ
ਹਾਂ, ਕੇਂਦਰ ਤੱਕ ਵੀ ਕੋਈ ਅਪਰੋਚ ਰੱਖ ਸਕਦੇ ਆ ਕੰਪਲੇਂਟ ਇਸ ਲੈਵਲ ਨੂੰ ਲੈ ਕੇ।
ਕਰ ਸਕਦੇ ਨੇ ਜੀ, ਤੇ ਕੋਈ ਅਲਟੀਮੇਟਮ ਦੇ ਸਕਦੇ ਨੇ ਵੀ ਜੇ ਇੰਨੇ ਦਿਨਾਂ 'ਚ ਨਾ ਹੋਈ, Punjab ਸਰਕਾਰ ਨੇ ਨਹੀਂ ਇਨਕੁਆਇਰੀ ਸੌਂਪੀ ਹਾਈ ਕੋਰਟ ਤੋਂ, ਕਿਉਂਕਿ Punjab ਸਰਕਾਰ ਜੇ ਕਹਿ ਦੇਵੇ ਫਿਰ ਤਾਂ ਕੋਈ ਦੋ ਰਾਵਾਂ ਨਹੀਂ, ਮੁੱਖ ਮੰਤਰੀ ਨੇ ਐਲਾਨ ਕਰਨਾ ਹੁੰਦਾ ਹੈ।
ਹਾਂ ਜੀ। ਹੂੰ
ਤੇ ਇਸ ਮੰਗ ਆਪਣਾ ਦਬਾਅ ਪਾਉਣ ਲਈ ਕੋਈ ਹੋਰ ਧਰਨੇ ਮੁਜ਼ਾਹਰੇ ਦੀ ਜਿਹੜੀ ਹੈਗੀ ਆ ਉਹ ਰਣਨੀਤੀ ਬਣਾ ਸਕਦੇ ਨੇ।
ਹੂੰ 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 ਹੂੰ, ਜੀ।
ਸੋ ਇਸ ਕਰਕੇ ਜਿਹੜਾ ਹੈਗਾ Akali Dal ਅੱਜ ਜਿਹੜੀ ਮੀਟਿੰਗ ਹੈ Sukhbir Singh Badal ਦੇ ਉਹਨੂੰ ਲੈ ਕੇ ਹੋ ਰਹੀ ਹੈ, ਜੋ ਉਹਨਾਂ ਤੇ ਹਮਲਾ ਹੋਇਆ ਸੀ ਅੰਮ੍ਰਿਤਸਰ ਪਿਛਲੇ ਦਿਨ, ਨਰਾਇਣ ਸਿੰਘ ਚੌੜਾ ਨੇ ਅਕਾਲ ਫੈਡਰੇਸ਼ਨ ਦੇ ਜਿਹੜੇ ਆਗੂ ਨੇ ਉਹਨਾਂ ਨੇ ਗੋਲੀ ਚਲਾਈ ਸੀ ਉਹਦੇ ਤੇ, ਉਹਨਾਂ ਤੇ ਕੁਦਰਤੀ ਬਚਾਅ ਹੋ ਗਿਆ।
ਹੂੰ। ਜੀ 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 ਜੀ
ਪਰ ਦੂਜੇ ਪਾਸੇ ਜਿਹੜਾ 3 ਦਿਨ ਜਿਹੜਾ ਸਮਾਂ ਸੀ, ਉਹ ਵਰਕਿੰਗ ਕਮੇਟੀ ਨੂੰ ਜਿਹੜੇ ਨਿਰਦੇਸ਼ ਦਿੱਤੇ ਸੀ ਵੀ ਅਸਤੀਫਾ ਪ੍ਰਵਾਨ ਕਰਕੇ ਸ੍ਰੀ Akal Takht Sahib ਵੱਲੋਂ Sukhbir Singh Badal ਦਾ ਸਾਨੂੰ ਦੱਸਿਆ ਜਾਏ, ਉਹ ਸਮਾਂ ਲੰਘ ਚੁੱਕਿਆ ਹੈ, ਨਹੀਂ ਅਸਤੀਫਾ ਹਾਲੇ ਤੱਕ ਪ੍ਰਵਾਨ ਕੀਤਾ ਗਿਆ ਹਾਲੇ, ਕਿਉਂਕਿ 2 ਪਿਛਲੇ ਮਹੀਨੇ ਦਿੱਤਾ ਸੀ 16 ਨਵੰਬਰ ਨੂੰ Sukhbir Singh Badal ਨੇ ਜਿਹੜਾ ਅਸਤੀਫਾ, ਉਦੋਂ ਤੋਂ ਪੈਂਡਿੰਗ ਪਿਆ ਹੈ।
ਜੀ। ਹਾਂਜੀ, ਹਾਂ, ਬਿਲਕੁਲ। ਹਾਂਜੀ ਹਾਂਜੀ।
ਹਾਲਾਂਕਿ ਮੀਟਿੰਗ ਬਾਰੇ ਵਿਚਾਰ ਕਰਨ ਲਈ ਵਰਕਿੰਗ ਕਮੇਟੀ ਦੀ ਮੀਟਿੰਗ ਇੱਕ ਵਾਰ ਹੋ ਵੀ ਚੁੱਕੀ ਹੈ।
ਹੂੰ ਹੂੰ ਹੂੰ
ਉਦੋਂ ਕਿਹਾ ਗਿਆ ਸੀ ਕਿ ਅਸੀਂ ਜ਼ਿਲ੍ਹਾ ਜਥੇਦਾਰਾਂ ਦੀ ਤੇ ਹਲਕਾ ਇੰਚਾਰਜਾਂ ਦੀ ਮੀਟਿੰਗ ਕਰਕੇ ਉਹਨਾਂ ਦੀ ਲਵਾਂਗੇ ਵੀ ਕੀ ਕਹਿ ਰਹੇ ਨੇ, ਉਹਨਾਂ ਦੀਆਂ ਭਾਵਨਾਵਾਂ ਪੁੱਛਾਂਗੇ ਵੀ ਅਸਤੀਫਾ ਪ੍ਰਵਾਨ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਪਰ ਹੁਣ ਤਾਂ ਕਿਉਂਕਿ ਸਿੱਧਾ ਸਿੱਧਾ ਆਦੇਸ਼ ਹੈ ਸ੍ਰੀ Akal Takht Sahib ਦਾ ਕਿ ਅਸਤੀਫਾ ਪ੍ਰਵਾਨ ਕਰੋ, ਸੋ ਅਸਤੀਫਾ ਪ੍ਰਵਾਨ ਕਰਨਾ ਪਏਗਾ।
ਹੂੰ ਜੀ ਜੀ, ਬਿਲਕੁਲ ਬਿਲਕੁਲ।
ਇਹ ਕਰਦੇ ਕਦੋਂ ਨੇ ਉਹ ਅਜੇ ਦੇਖੋ, Akali Dal ਕਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖਦਾ।
ਹਾਂ ਬਿਲਕੁਲ, ਕਹਿਣ ਦਾ ਭਾਵ ਕਿ ਅੱਜ ਵਾਲੀ ਕੋਰ ਕਮੇਟੀ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਗਈਆਂ।
ਬਿਲਕੁਲ ਬਿਲਕੁਲ ਭਿੰਡਰ ਸਾਹਿਬ
ਅਕਾਲੀ ਹਲਕਿਆਂ ਦੇ ਵਿੱਚ ਇਹ ਅੱਜ ਦੀ ਬੈਠਕ ਬੜੀ ਅਹਿਮ ਕਹਿ ਸਕਦੇ ਹਾਂ ਕਿ ਫੈਸਲਾ ਲੈਣ ਦੀ ਇੱਕ ਵੱਡੀ ਘੜੀ ਹੈ।
ਜੀ,
ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
e-Mission Punjabi.